ਪੰਜਾਬ ਦੇ ਧਰਤੀ ਹੇਠਲੇ ਪਾਣੀ ਦੇ ਵਿੱਚ ਦੇਸ਼ ਭਰ ਦੇ ਵਿੱਚ ਸਭ ਤੋਂ ਵੱਧ ਯੂਰੇਨੀਅਮ ਹੈ। ਸਰੀਰ ਦੇ ਉੱਤੇ ਇਸ ਦਾ ਕੀ ਅਸਰ ਪੈਂਦਾ ਹੈ, ਇਹਦੇ ਬਾਰੇ ਜਾਣਕਾਰੀ ਆਈ ਹੈ। ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਧਰਤੀ ਹੇਠਲੇ ਪਾਣੀ 'ਚ ਯੂਰੇਨੀਅਮ ਦੀ ਮਾਤਰਾ ਜਿਹੜੀ ਹੈ ਦੇਸ਼ ਭਰ ਦੇ ਸੂਬਿਆਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਪਾਈ ਗਈ ਹੈ। ਇਹ ਅੰਕੜੇ ਜਿਹੜੇ ਨੇ ਕੇਂਦਰ ਭੂਮੀਗਤ ਜਲ ਬੋਰਡ ਦੀ ਸਾਲਾਨਾ ਭੂਮੀਗਤ ਜਲ ਗੁਣਵੱਤਾ ਰਿਪੋਰਟ ਵੀਹ ਸੌ ਪੱਚੀ ਦੇ ਵਿੱਚ ਸ਼ਾਮਲ ਕੀਤੇ ਹੈ। ਰਿਪੋਰਟ ਦੇ ਮੁਤਾਬਕ ਪੰਜਾਬ, ਹਰਿਆਣਾ, ਰਾਜਸਥਾਨ, ਆਂਧਰਾ ਪ੍ਰਦੇਸ਼, ਤੇਲੰਗਾਨਾ ਵਰਗੇ ਜਿਹੜੇ ਸੂਬਿਆਂ 'ਚ ਕਿਤੇ-ਕਿਤੇ ਧਰਤੀ ਹੇਠਲੇ ਪਾਣੀ 'ਚ ਯੂਰੇਨੀਅਮ ਦਾ ਪੱਧਰ ਜਿਹੜਾ ਹੈ ਤੀਹ ਪੀ ਪੀ ਬੀ ਯਾਨੀ ਕਿ ਪਾਰਟਸ ਪਰ ਬਿਲੀਅਨ ਤੈਅ ਸੀਮਾ ਤੋਂ ਵੱਧ ਪਾਇਆ ਗਿਆ ਹੈ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਧ ਯੂਰੇਨੀਅਮ ਪ੍ਰਦੂਸ਼ਣ ਜਿਹੜਾ ਪੰਜਾਬ ਦੇ ਪਾਣੀ ਦੇ ਵਿੱਚ ਮਿਲਿਆ। ਰਿਪੋਰਟ ਦੇ ਵਿੱਚ ਦੱਸਿਆ ਗਿਆ ਕਿ ਪੰਜਾਬ ਦੇ ਵਿੱਚ ਮਾਨਸੂਨ ਤੋਂ ਪਹਿਲਾਂ ਤੇ ਬਾਅਦ ਦੇ ਵਿੱਚ ਲਏ ਗਏ ਧਰਤੀ ਹੇਠਲੇ ਪਾਣੀ ਦੇ ਨਮੂਨਿਆਂ ਚੋਂ ਅੱਧੇ ਤੋਂ ਵੱਧ ਨਮੂਨਿਆਂ ਦੇ ਵਿੱਚ ਯੂਰੇਨੀਅਮ ਦਾ ਜਿਹੜਾ ਪੱਧਰ ਜਿਹੜਾ ਸੁਰੱਖਿਅਤ ਸੀਮਾ ਤੋਂ ਵੀ ਵੱਧ ਜਿਹੜਾ ਦਿਖਿਆ ਹੈ। ਕਿਵੇਂ ਕੀਤੀ ਗਈ ਜਾਂਚ ਤੇ ਕੀ ਹੈ ਪੰਜਾਬ ਦਾ ਹਾਲ, ਇਹਦੇ ਬਾਰੇ ਉਹ ਦੱਸਦੇ ਨੇ। ਪਾਣੀ ਦੀ ਜਾਂਚ ਦੇ ਲਈ ਸਾਲ ਵੀਹ ਸੌ ਚੌਵੀ ਦੇ ਵਿੱਚ ਦੇਸ਼ ਭਰ ਦੇ ਸੂਬਿਆਂ ਚੋਂ ਮਾਨਸੂਨ ਤੋਂ ਪਹਿਲਾਂ ਤੇ ਬਾਅਦ ਦੇ ਵਿੱਚ ਧਰਤੀ ਹੇਠਲੇ ਪਾਣੀ ਦੇ ਕੁੱਲ ਤਿੰਨ ਹਜ਼ਾਰ ਸੱਤ ਸੌ ਚੁਰੰਜਾ ਨਮੂ- ਜਿਹੜੇ ਨਮੂਨੇ ਲਏ ਗਏ ਸੀ। ਰਿਪੋਰਟ ਕਹਿੰਦੀ ਹੈ ਕਿ ਯੂਰੇਨੀਅਮ ਦੇ ਪੱਧਰ ਮਾਨਸੂਨ ਤੋਂ ਪਹਿਲਾਂ ਛੇ ਦਸ਼ਮਲਵ ਇਕਹੱਤਰ ਫੀਸਦ ਤੇ ਮਾਨਸੂਨ ਤੋਂ ਬਾਅਦ ਜਿਹੜੇ ਨੇ ਸੱਤ ਦਸ਼ਮਲਵ ਇਕਾਨਵੇਂ ਫੀਸਦ ਨਮੂਨਿਆਂ ਦੇ ਵਿੱਚ ਤੀਹ ਪੀ ਪੀ ਬੀ ਦੀ ਸੁਰੱਖਿਅਤ ਸੀਮਾ ਤੋਂ ਉੱਪਰ ਪਾਏ ਗਏ ਨੇ, ਜੋ ਕਿ ਬਾਰਿਸ਼ ਮੀਂਹ ਤੋਂ ਬਾਅਦ, ਬਰਸਾਤ ਤੋਂ ਬਾਅਦ ਮਾਮੂਲੀ ਵਾਧਾ ਦਰਸਾਉਂਦੇ ਨੇ। ਪੰਜਾਬ ਦੀ ਗੱਲ ਕਰ ਲਈਏ ਤਾਂ ਸੂਬੇ ਦੇ ਵਿੱਚ ਮਾਨਸੂਨ ਤੋਂ ਪਹਿਲਾਂ ਦੇ ਪਾਣੀ ਦੇ ਨਮੂਨਿਆਂ ਦੇ ਵਿੱਚ ਯੂਰੇਨੀਅਮ ਪੱਧਰ ਜਿਹੜਾ ਤਰਵੰਜਾ ਦਸ਼ਮਲਵ ਜ਼ੀਰੋ ਚਾਰ ਫੀਸਦ ਤੇ ਮਾਨਸੂਨ ਤੋਂ ਬਾਅਦ ਇਹਦਾ ਜਿਹੜਾ ਰਿਜ਼ਲਟ ਆਇਆ ਹੈ ਪਾਣੀ ਦੇ ਵਿੱਚ ਬਾਹਠ ਦਸ਼ਮਲਵ ਪੰਜਾਹ ਫੀਸਦ ਵੱਧ ਪਾਇਆ ਗਿਆ। ਇਸ ਦੇ ਨਾਲ ਹੀ ਗੁਆਂਢੀ ਸੂਬੇ ਹਰਿਆਣਾ ਦੇ ਵਿੱਚ ਮਾਨਸੂਨ ਤੋਂ ਪਹਿਲਾਂ ਦੇ ਪਾਣੀ ਦੇ ਨਮੂਨਿਆਂ ਦੇ ਵਿੱਚ ਯੂਰੇਨੀਅਮ ਜਿਹੜਾ ਪੱਧਰ ਪੰਦਰਾਂ ਫੀਸਦ ਤੇ ਮਾਨਸੂਨ ਮਾਨਸੂਨ ਤੋਂ ਬਾਅਦ ਜਿਹੜਾ ਹੈ ਤੇਈ ਦਸ਼ਮਲਵ ਪਝੱਤਰ ਫੀਸਦ ਮਿਲਿਆ। ਇਸੇ ਤਰ੍ਹਾਂ ਰਾਜਧਾਨੀ ਦਿੱਲੀ ਤੇਰਾਂ ਤੋਂ ਲੈ ਕੇ ਪੰਦਰਾਂ ਦਸ਼ਮਲਵ ਛਿਆਹਠ ਫੀਸਦ, ਕਰਨਾਟਕ ਦੇ ਵਿੱਚ ਛੇ ਤੋਂ ਅੱਠ ਫੀਸਦ ਤੇ ਉੱਤਰ ਪ੍ਰਦੇਸ਼ ਦੇ ਵਿੱਚ ਪੰਜ ਤੋਂ ਛੇ ਫੀਸਦ ਹੈ ਵਿੱਚ ਪੱਧਰ 'ਚ ਦੇਖੇ ਗਏ ਹੈ। ਤੇ ਪੰਜਾਬ ਦਾ ਰੱਬ ਹੀ ਰਾਖਾ ਹੈ ਕਹਿੰਦੇ। ਤਰਵੰਜਾ ਸੀਗਾ ਮੀਂਹ ਤੋਂ ਪਹਿਲਾਂ ਤਰਵੰਜਾ ਦਸ਼ਮਲਵ ਜ਼ੀਰੋ ਚਾਰ ਤੇ ਹੁਣ ਜਿਹੜਾ ਬਰਸਾਤ ਤੋਂ ਬਾਅਦ ਬਾਹਠ ਦਸ਼ਮਲਵ ਪੰਜਾਹ ਫੀਸਦ ਹੋ ਗਿਆ ਜੀ।
ਛੱਤੀਸਗੜ੍ਹ ਦੇ ਵਿੱਚ ਜਿਹੜਾ ਦਰਮਿਆਨਾ ਰਾਜਸਥਾਨ ਦੇ ਵਿੱਚ ਇਹ ਪ੍ਰਦੂਸ਼ਣ ਦੇਖਿਆ ਗਿਆ, ਜਦਕਿ ਜ਼ਿਆਦਾਤਰ ਹੋਰ ਸੂਬਿਆਂ ਦੇ ਵਿੱਚ ਯੂਰੇਨੀਅਮ ਪੱਧਰ ਸੁਰੱਖਿਅਤ ਸੀਮਾਵਾਂ ਦੇ ਅੰਦਰ ਸਨ। ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਯੂਰੇਨੀਅਮ ਪ੍ਰਦੂਸ਼ਣ ਸੰਭਾਵਿਤ ਤੌਰ ਦੇ ਉੱਤੇ ਭੂ-ਵਿਗਿਆਨਕ ਕਾਰਕਾਂ, ਭੂਮੀਗਤ ਪਾਣੀ ਦੀ ਕਮੀ ਤੇ ਜਿਹੜਾ ਹੈ ਇੱਕ ਐਕਵੀਫਰ ਵਿਸ਼ੇਸ਼ਤਾਵਾਂ ਦੇ ਕਾਰਨ ਹੋ ਸਕਦਾ ਹੈ। ਆਰਸੈਨਿਕ ਦੀ ਮਾਤਰਾ ਵੀ ਤੈਅ ਸੀਮਾ ਤੋਂ ਵੱਧ ਦੱਸੀ ਗਈ ਹੈ। ਰਿਪੋਰਟ ਮੁਤਾਬਕ ਅਸਾਮ, ਬਿਹਾਰ, ਛੱਤੀਸਗੜ੍ਹ, ਝਾਰਖੰਡ, ਪੰਜਾਬ ਤੇ ਉੱਤਰ ਪ੍ਰਦੇਸ਼ ਦੇ ਸਮੇਤ ਕਈ ਭਾਰਤੀ ਸੂਬਿਆਂ ਦੇ ਵਿੱਚ ਭੂਮੀਗਤ ਪਾਣੀ ਦੇ ਵਿੱਚ ਅਰਸੈਨਿਕ ਪ੍ਰਦੂਸ਼ਣ ਦੀ ਰਿਪੋਰਟ ਕੀਤੀ ਗਈ ਹੈ। ਆਰਸੈਨਿਕ ਗੰਦਗੀ ਦੀ ਮੌਜੂਦਗੀ ਦਾ ਮੁਲਾਂਕਣ ਕਰਨ ਦੇ ਲਈ ਬੱਤੀ ਸੂਬਿਆਂ, ਕੇਂਦਰ ਸ਼ਾਸਿਤ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚ ਕੁੱਲ ਤਿੰਨ ਹਜ਼ਾਰ ਚਾਰ ਸੌ ਪੰਦਰਾਂ ਭੂਮੀਗਤ ਨਮੂਨਿਆਂ ਦਾ ਵਿਸ਼ਲੇਸ਼ਣ ਕੀਤਾ ਗਿਆ ਹੈ। ਮੁੱਖ ਤੌਰ ਦੇ ਉੱਤੇ ਇੰਡੋ ਗੰਗਾ ਐਲੂਵੀਅਲ ਮੈਦਾਨਾਂ, ਜਾਣੀ ਕਿ ਹੜ੍ਹ ਵਾਲੇ ਜਿਹੜੇ ਮੈਦਾਨਾਂ ਦੇ ਵਿੱਚੋਂ ਤੇ ਆਰਸੈਨਿਕ ਸੈਨਿਕ ਦੀ ਜਿਹੜੀ ਮੌਜੂਦਗੀ ਤੈਅ ਸੀਮਾ ਜਿਹੜੀ ਹੈ ਦਸ ਪੀ ਪੀ ਬੀ ਤੋਂ ਵੱਧ ਪਾਈ ਗਈ ਹੈ। ਆਰਸੈਨਿਕ ਦਾ ਪੱਧਰ ਪੱਛਮੀ ਬੰਗਾਲ ਦੇ ਵਿੱਚ ਉੱਨੀ ਇਸ਼ਾਰੀਆ ਪੰਜ ਫੀਸਦ, ਪੰਦਰਾਂ ਇਸ਼ਾਰੀਆ ਸੱਤ ਫੀਸਦ, ਪੰਜਾਬ ਦੇ ਵਿੱਚ ਨੌ ਇਸ਼ਾਰੀਆ ਇੱਕ ਫੀਸਦ ਤੇ ਨੌ ਇਸ਼ਾਰੀਆ ਪੰਜ ਫੀਸਦ ਤੇ ਉੱਤਰ ਪ੍ਰਦੇਸ਼ ਦੇ ਵਿੱਚ ਜਿਹੜਾ ਤਿੰਨ ਇਸ਼ਾਰੀਆ ਅੱਠ ਫੀਸਦ, ਚਾਰ ਇਸ਼ਾਰੀਆ ਦੋ ਫੀਸਦ ਵੱਧ ਪਾਇਆ ਗਿਆ। ਇਹ ਅੰਕੜੇ ਮਾਨਸੂਨ ਤੋਂ ਪਹਿਲਾਂ ਤੇ ਬਾਅਦ ਦੇ ਵਿੱਚ ਲਏ ਗਏ ਪਾਣੀ ਦੇ ਨਮੂਨਿਆਂ ਦੇ ਉੱਤੇ ਆਧਾਰਿਤ ਨੇ। ਇਸ ਤੋਂ ਇਲਾਵਾ ਜਿਹੜਾ ਸ਼ੀਸ਼ੇ ਦੀ ਮੌਜੂਦਗੀ ਵੀ ਮੁੱਖ ਤੌਰ ਦੇ ਉੱਤੇ ਅਸਮ, ਓਡੀਸ਼ਾ, ਰਾਜਸਥਾਨ, ਪੰਜਾਬ ਤੇ ਤਾਮਿਲਨਾਡੂ ਦੀਆਂ ਕੁਝ ਥਾਵਾਂ ਦੇ ਉੱਤੇ ਮਿਲੀ ਹੈ। ਰਾਜਸਥਾਨ, ਹਰਿਆਣਾ, ਪੰਜਾਬ, ਗੁਜਰਾਤ, ਮੱਧ ਪ੍ਰਦੇਸ਼ ਤੇ ਮਹਾਰਾਸ਼ਟਰ ਦੇ ਸੂਬਿਆਂ 'ਚ ਧਰਤੀ ਹੇਠਲੇ ਪਾਣੀ ਦੇ ਵਿੱਚ ਨਾਈਟ੍ਰੇਟ ਦੀ ਮਾਤਰਾ ਵੀ ਪਾਈ ਗਈ ਹੈ ਤੇ ਡਬਲਿਊ ਐਚ ਓ ਅਤੇ ਬੀ I S ਦੇ ਮੁਤਾਬਕ ਪਾਣੀ ਦੇ ਵਿੱਚ ਆਰਸੈਨਿਕ ਦੀ ਮਾਤਰਾ ਜ਼ੀਰੋ ਇਸ਼ਾਰੀਆ ਜ਼ੀਰੋ ਪੰਜ ਮਿਲੀਗ੍ਰਾਮ ਪ੍ਰਤੀ ਲੀਟਰ ਤੋਂ ਵੱਧ ਨਹੀਂ ਹੋਣੀ ਚਾਹੀਦੀ ਹੈ। ਬੀਤੇ ਮਹੀਨੇ ਜਿਹੜੀਆਂ ਰਿਪੋਰਟਾਂ ਦੀ ਜਿਹੜੀ ਸਰਚ ਕੀਤੀ ਗਈ ਹੈ, ਸਿਹਤ ਦੇ ਉੱਤੇ ਇਸ ਦਾ ਕੀ ਹੁੰਦਾ ਹੈ, ਅਸਲ ਦੇ ਵਿੱਚ ਅਸਰ ਕੀ ਹੈ? ਜਦੋਂ ਸੁਰੱਖਿਅਤ ਮਾਤਰਾ ਤੋਂ ਵੱਧ ਜਿਹੇ ਵੱਧ ਅਜਿਹੇ ਰਸਾਇਣ ਸਾਡੇ ਸਰੀਰ ਦੇ ਵਿੱਚ ਦਾਖਲ ਹੁੰਦੇ ਨੇ ਤਾਂ ਉਹ ਬਿਮਾਰੀਆਂ ਦਾ ਘਰ ਬਣਦੇ ਹੈ। ਅਜਿਹੇ ਤੱਤਾਂ ਦੀ ਲਗਾਤਾਰ ਖਪਤ ਦੇ ਨਾਲ ਗੁਰਦੇ, ਜਿਗਰ ਦੇ ਰੋਗ, ਬਾਂਝਪਨ, ਇੱਥੋਂ ਤੱਕ ਕਿ ਕੈਂਸਰ ਵਰਗੀਆਂ ਸਮੱਸਿਆਵਾਂ ਹੋਣ ਦੀ ਸੰਭਾਵਨਾ ਵੀ ਵੱਧ ਜਾਂਦੀ ਹੈ। ਡਾਕਟਰ ਰਾਜੀਵ ਦੇਵਗਨ ਸਰਕਾਰੀ ਮੈਡੀਕਲ ਕਾਲਜ ਅੰਮ੍ਰਿਤਸਰ ਦੇ ਪ੍ਰਿੰਸੀਪਲ ਨੇ। ਉਹ ਦੱਸਦੇ ਆ ਕਿ ਮੁੱਖ ਤੌਰ ਦੇ ਉੱਤੇ ਖਾਣ ਪੀਣ ਅਤੇ ਜੀਵਨ ਸ਼ੈਲੀ ਦੇ ਵਿੱਚ ਆ ਰਹੇ ਬਦਲਾਅ ਦੇ ਨਾਲ ਜਦੋਂ ਮਨੁੱਖੀ ਸਰੀਰ ਵਧੇ ਪ੍ਰਦੂਸ਼ਣ ਦੀ ਮਾਰ ਝੱਲਦਾ ਹੈ ਤਾਂ ਇਹਨਾਂ ਬਿਮਾਰੀਆਂ ਦੀ ਸੰਭਾਵਨਾ ਵੀ ਵੱਧ ਜਾਂਦੀ ਹੈ। ਲੰਮੇ ਸਮੇਂ ਤੱਕ ਪ੍ਰਦੂਸ਼ਿਤ ਪਾਣੀ ਪੀਣ ਦੇ ਨਾਲ ਸਿਹਤ ਦੇ ਉੱਤੇ ਮਾੜਾ ਅਸਰ ਪੈਣਾ ਲਾਜ਼ਮੀ ਹੈ। ਰਸਾਇਣਿਕ ਤੱਤ ਪਾਣੀ ਦੇ ਵਿੱਚ ਕਿੱਥੋਂ ਆਉਂਦੇ ਆ ਅਸਲ 'ਚ?
Doctor A Sharif All India Institute of Medical Science ਜਿਹੜੀ ਹੈ ਏਮਜ਼ ਦਿੱਲੀ ਦੇ clinical eco toxi toxicology diagnostic and research facility ਜਿਹੜੀ ਹੈ ਉਹਦੇ ਸੰਸਥਾਪਕ ਤੇ ਸਰੀਰਕ ਵਿਗਿਆਨ ਵਿਭਾਗ ਦੇ ਮੁਖੀ ਨੇ। ਉਹ ਇਸ ਦੇ ਪਿੱਛੇ ਮਨੁੱਖੀ ਅਤੇ ਕੁਦਰਤੀ ਕਾਰਨ ਵੀ ਮੰਨਦੇ ਹੈ। ਡਾਕਟਰ ਏ ਸ਼ਰੀਫ ਦੱਸਦੇ ਹੈ ਕਿ ਇਹ ਰਸਾਇਣ ਪਹਾੜੀ ਇਲਾਕਿਆਂ ਤੋਂ ਆ ਰਹੇ ਪਾਣੀ ਦੇ ਨਾਲ ਮੈਦਾਨੀ ਇਲਾਕਿਆਂ ਦੇ ਵਿੱਚ ਵੱਡੀ ਮਾਤਰਾ ਦੇ ਨਾਲ ਜਮ੍ਹਾਂ ਹੋ ਜਾਂਦੇ ਨੇ। ਇਹ ਪ੍ਰਦੂਸ਼ਿਤ ਪਾਣੀ ਦਾ ਕੁਦਰਤੀ ਸਰੋਤ ਜਿਹੜਾ ਹੈ, ਪਰ ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਖੇਤੀਬਾੜੀ ਦੇ ਲਈ ਕੀਟਨਾਸ਼ਕ ਤੇ ਖਾਦ ਦੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਵਰਤੋਂ ਕੀਤੀ ਜਾਂਦੀ ਹੈ। ਇਹ ਰਸਾਇਣ ਪਾਣੀ ਦੇ ਵਿੱਚ ਘੁਲ ਕੇ ਉਸ ਨੂੰ ਪ੍ਰਦੂਸ਼ਿਤ ਬਣਾਉਂਦੇ ਹੈ। ਇੱਕ ਨਾ ਮੈਂ ਪਿਛਲੇ ਸਮਿਆਂ ਦੇ ਵਿੱਚ ਵੀ ਹਰ ਸਾਲ ਹੀ ਤਕਰੀਬਨ ਜ਼ਿਕਰ ਕਰਦੇ ਹਾਂ, ਐਕਸ ਫਾਈਲ ਦੀ ਸੀਰੀਜ਼ ਹੈ, ਅਮਰੀਕਾ ਦੀ ਇਹਨਾਂ ਮੁਲਕਾਂ ਦੀ ਬਣੀ ਹੋਈ ਹੈ, ਉਹਦੇ ਵਿੱਚ ਇਹਨਾਂ ਚੀਜ਼ਾਂ ਦਾ ਦੱਸਿਆ ਹੋਇਆ। ਇਹ ਤਾਂ ਚਲੋ ਪੰਦਰਾਂ ਵੀਹ ਸਾਲ ਜਾ ਕੇ ਜਿਹੜਾ ਦੋ ਦਹਾਕੇ ਬਾਅਦ ਸਾਹਮਣੇ ਰਿਪੋਰਟਾਂ ਆਉਣ ਲੱਗ ਜਾਂਦੀਆਂ ਨੇ ਬੰਦਿਆਂ ਦੇ ਵਿੱਚ, ਆਪਣੇ ਆਪ ਹੀ ਰਿਸਰਚ ਕਰਨ ਦੀ ਜ਼ਰੂਰਤ ਹੀ ਨਹੀਂ ਹੈ। ਅਤੇ ਸਾਡੇ ਜਿਹੜੀਆਂ ਕੈਂਸਰ ਟ੍ਰੇਨਾਂ ਚੱਲ ਰਹੀਆਂ ਨੇ ਇਸ ਸਮੇਂ ਦੇ ਵਿੱਚ, ਉਹ ਪਿਛਲੇ ਵੀਹਾਂ ਪੱਚੀਆਂ ਸਾਲਾਂ ਦੀ ਦੇਣ ਹੀ ਹੈ। ਪਰ ਪੰਜਾਬ ਦੇ ਵਿੱਚ ਕਿਸਾਨਾਂ ਵੱਲੋਂ ਖੇਤੀਬਾੜੀ ਲਈ ਕੀਟਨਾਸ਼ਕ ਤੇ ਖਾਦ ਦੀ ਬਹੁਤ ਜ਼ਿਆਦਾ ਮਾਤਰਾ 'ਚ ਵਰਤੋਂ ਕੀਤੀ ਜਾਂਦੀ ਹੈ। ਇਹ ਰਸਾਇਣ ਪਾਣੀ ਦੇ ਵਿੱਚ ਘੁਲ ਕੇ ਉਸ ਨੂੰ ਪ੍ਰਦੂਸ਼ਿਤ ਬਣਾਉਂਦੇ ਹੈ। ਡਾਕਟਰ ਸ਼ਰੀਫ ਦੱਸਦੇ ਨੇ ਕਿ ਕਿਉਂਕਿ ਪੰਜਾਬ ਦੇ ਵਿੱਚ ਧਰਤੀ ਹੇਠਲੇ ਪਾਣੀ ਦਾ ਪੱਧਰ ਵੀ ਬਹੁਤ ਡੂੰਘਾ ਹੋ ਗਿਆ, ਇਸ ਕਰਕੇ ਪਾਣੀ ਬਹੁਤ ਡੂੰਘਾਈ ਦੇ ਵਿੱਚੋਂ ਕੱਢਿਆ ਜਾ ਰਿਹਾ ਹੈ। ਬਹੁਤ ਜ਼ਿਆਦਾ ਡੂੰਘਾਈ ਦੇ ਵਿੱਚੋਂ ਨਿਕਲੇ ਪਾਣੀ ਦੇ ਵਿੱਚ ਆਮ ਤੌਰ ਦੇ ਉੱਤੇ ਇਹਨਾਂ ਤੱਤਾਂ ਦੀ ਮਾਤਰਾ ਜਿਹੜੀ ਕਾਫੀ ਵੱਧ ਹੁੰਦੀ ਹੈ। ਉਹਨਾਂ ਨੇ ਅੱਗੇ ਦੱਸਿਆ ਕਿ ਅਜਿਹਾ ਪਾਣੀ ਪੀਣ ਦੇ ਨਾਲ ਸਰੀਰ ਦੇ ਉੱਤੇ ਇੱਕੋ ਦਮ ਕੋਈ ਅਸਰ ਨਹੀਂ ਆਉਂਦਾ, ਪਰ ਕਿਉਂਕਿ ਇਸ ਦਾ ਸੇਵਨ ਰੋਜ਼ਾਨਾ ਕੀਤਾ ਜਾ ਰਿਹਾ, ਹੌਲੀ-ਹੌਲੀ ਇਹ ਤੱਤ ਸਾਡੇ ਸਰੀਰ ਦੇ ਵਿੱਚ ਜਮ੍ਹਾਂ ਹੁੰਦੇ ਜਾਂਦੇ ਹੈ ਤੇ ਰੋਗਾਂ ਦੇ ਖਦਸ਼ੇ ਨੂੰ ਜਿਹੜਾ ਫਿਰ ਆਉਣ ਵਾਲੇ ਸਮਿਆਂ ਦੇ ਵਿੱਚ ਵਧਾਉਂਦੇ ਰਹਿੰਦੇ ਆ ਤੇ ਸਾਡੇ ਜਿਹੜਾ ਫਿਰ ਜਿਹੜੀਆਂ ਬਿਮਾਰੀਆਂ ਨੇ ਸਾਡੀਆਂ ਨਜ਼ਰਾਂ ਦੇ ਸਾਹਮਣੇ ਆਉਣ ਲੱਗ ਜਾਂਦੀਆਂ ਨੇ। ਜੀ ਦੋਸਤੋ, ਇਹ ਸੀ ਜੀ ਇੱਕ ਰਿਪੋਰਟ ਬੀਬੀਸੀ ਤੋਂ, ਪੰਜਾਬ ਦੇ ਧਰਤੀ ਹੇਠਲੇ ਪਾਣੀ ਦੇ ਹਾਲਾਤ ਵਿੱਚ ਦੇਸ਼ ਭਰ ਦੇ ਵਿੱਚ ਸਭ ਤੋਂ ਵੱਧ ਯੂਰੇਨੀਅਮ ਤੇ ਇਸ ਦਾ ਸਰੀਰ ਦੇ ਉੱਤੇ ਸਾਡੇ ਕੀ ਅਸਰ ਪੈ ਰਿਹਾ ਜਾਂ ਕੀ ਪੈਣਾ ਹੈ ਆਉਣ ਵਾਲੇ ਸਮੇਂ ਦੇ ਵਿੱਚ। ਇਹ ਸੀ ਜੀ ਦੋਸਤੋ ਅੱਜ ਦੀ ਇੱਕ ਰਿਪੋਰਟ ਪੰਜਾਬ ਦੇ ਧਰਤੀ ਹੇਠਲੇ ਪਾਣੀਆਂ ਦੀ।